ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਇਹ ਹੈ ਵੀਡੀਓ duckweed ਬਾਰੇ। ਇਹ ਬੂਟੀ ਤੁਹਾਨੂੰ ਛੱਪੜਾਂ, ਸੂਇਆਂ ਤੇ ਕਸੀਆਂ ਕਿਨਾਰੇ ਆਮ ਦੇਖੀ ਹੋਵੇਗੀ, ਪਰ ਇਸ ਦੇ ਫਾਇਦੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਬੂਟੀ ਨੂੰ ਤੁਸੀਂ ਆਪਣੇ ਜਾਨਵਰਾਂ ਵਿੱਚ, ਜਿਵੇਂ ਕਿ ਮੱਝਾਂ, ਗਾਵਾਂ ਤੇ ਬੱਕਰੀਆਂ ਤੇ ਖਾਸ ਕਰਕੇ ਮੁਰਗਿਆਂ ਦੇ ਵਿੱਚ ਇਸ ਨੂੰ ਤੁਸੀਂ ਵਰਤ ਸਕਦੇ ਹੋ। ਇਸ ਨੂੰ ਕਿੱਦਾਂ ਵਰਤਣਾ ਹੈ? ਤੁਸੀਂ ਪਹਿਲਾਂ ਇਹ ਬੂਟੀ ਲੈ ਲੈਣੀ ਹੈ। ਉਸ ਤੋਂ ਬਾਅਦ ਕਿਤੇ ਇੱਕ ਟੋਇਆ ਪੁੱਟਣਾ ਹੈ, ਜਿਸ ਦੇ ਵਿੱਚ ਤੁਸੀਂ ਮਿੱਟੀ ਮਿਲਾ ਦੇਣੀ ਹੈ ਤੇ ਇਸ ਦੇ ਵਿੱਚ ਮਿੱਟੀ ਮਿਲਾ ਕੇ ਬੂਟੀ ਛੱਡ ਦੇਣੀ ਹੈ। ਇਹ ਬੂਟੀ ਬਹੁਤ ਜਲਦੀ ਗਰੋ ਕਰਦੀ ਹੈ ਤੇ ਉਸ ਤੋਂ ਬਾਅਦ ਇਸ ਬੂਟੀ ਨੂੰ ਤੁਸੀਂ ਆਪਣੇ ਬਰਡ ਲਈ ਯੂਜ਼ ਕਰ ਸਕਦੇ ਹੋ ਤੇ ਖਾਸ ਇਸ ਬੂਟੀ ਨੂੰ ਤੁਸੀਂ ਮੱਛੀਆਂ ਲਈ ਵੀ ਯੂਜ਼ ਕਰ ਸਕਦੇ ਹੋ। ਜਿਹੜੀਆਂ ਕਿ ਮੱਛੀ ਪਾਲਕ ਵੀਰ ਨੇ, ਉਹ ਵੀ ਇਸ ਬੂਟੀ ਦਾ ਲਾਹਾ ਲੈ ਸਕਦੇ ਨੇ। ਪਰ ਇਸ ਲਈ ਕੀ ਕਰਨਾ ਤੁਸੀਂ? ਇਸ ਲਈ ਤੁਹਾਡੇ ਟੋਬੇ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਮੱਛੀਆਂ ਪਾਲ ਰਹੇ ਹੋ, ਉੱਥੇ ਇਸ ਦੀ ਮਾਤਰਾ ਜ਼ਿਆਦਾ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਬੂਟੀ ਵੀ ਬਾਕੀ ਬੂਟਿਆਂ ਦੀ ਤਰ੍ਹਾਂ ਹੀ ਰਾਤ ਨੂੰ ਆਕਸੀ- ਅਹ ਦਿਨ ਦੇ ਵਿੱਚ ਆਕਸੀਜਨ ਛੱਡਦੀ ਹੈ ਤੇ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦੀ ਹੈ, ਜਿਸ ਨਾਲ ਤੁਹਾਡੀਆਂ ਮੱਛੀਆਂ ਦੀ ਆਕਸੀਜਨ ਦੀ ਮਾਤਰਾ ਘਟ ਸਕਦੀ ਹੈ ਤੇ ਤੁਹਾਡੀਆਂ ਮੱਛੀਆਂ ਨੂੰ ਨੁਕਸਾਨ ਹੋ ਸਕਦਾ ਹੈ। ਤੇ ਬਾਕੀ ਇਸ ਬੂਟੀ ਨੂੰ ਜੋ ਜਦੋਂ ਵੀ ਤੁਸੀਂ ਬੀਜਣਾ ਤਾਂ ਕਿਸੇ ਦਰਖਤ ਦੀ ਛਾਵੇਂ ਨਹੀਂ ਬੀਜਣਾ। ਇਸ ਨੂੰ ਘੱਟੋ ਘੱਟ ਅੱਠ ਘੰਟੇ ਦੀ ਜਿਹੜੀ ਧੁੱਪ ਹੈ, ਉਹ ਜ਼ਰੂਰੀ ਹੈ। ਇਸ ਬੂਟੀ ਦੇ ਵਿੱਚ ਤੁਹਾਨੂੰ ਪੈਂਤੀ ਤੋਂ ਬਿਆਲੀ ਪਰਸੈਂਟ ਹੈ ਜਿਹੜੀ ਉਹ ਪ੍ਰੋਟੀਨ ਹੈ ਤੇ ਬਾਕੀ ਨਿਊਟ੍ਰੀਸ਼ਨ ਭਰਪੂਰ ਹੈ ਬੂਟੀ। ਇਸ ਬੂਟੀ ਨੂੰ ਜਿਹੜੇ ਜਿਹੜੇ ਵੀਰ ਆਪਣੇ ਮੁਰਗੇ ਰੱਖ ਰਹੇ ਆ ਜਾਂ ਮੱਝਾਂ, ਗਾਵਾਂ ਜਾਂ ਬੱਕਰੀਆਂ ਦਾ ਕੰਮ ਕਰ ਰਹੇ ਆ, ਉਹ ਇਸ ਬੂਟੀ ਦਾ ਲਾਹਾ ਜ਼ਰੂਰ ਲੈਣ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।